हमें फिर देश बनाना है। घर घर में गौ माँ की सेवा, पशुधन का हो पालन। दूध, दही, घी, मट्ठा, लस्सी हर घर में हो सेवन। स्वच्छ रहेंगे, स्वस्थ रहेंगे, भाव जगाना है। गौपालन से खुशहाली हमें गांव में लाना है। चलो गांव की ओर, हमें फिर देश बनाना है। चलो गांव की ओर, हमें फिर देश बनाना है। गांव में होगी जैविक खेती, जमीं के नीचे पानी। अनाज, सब्जी, फूल, फल से सजेगी धरती रानी। स्नेह और है। चलो गांव की ओर, हमें फिर देश बनाना है। चलो गांव की ओर।
ਦਾ ਜਿਹੜਾ ਕਾਰਜਕ੍ਰਮ ਆ, ਇਹਦਾ ਕੀ ਮਕਸਦ ਆ?
ਨਮਸਕਾਰ ਜੀ, ਮੇਰਾ ਨਾਮ ਹੈ ਮੋਹਿਤ ਗੋਇਲ। ਮੈਂ ਲੁਧਿਆਣਾ ਵਿਭਾਗ ਜਿਹੜਾ ਹੈ, ਜਿਵੇਂ ਪੰਜ ਜ਼ਿਲ੍ਹੇ ਅਸੀਂ ਦੇਖਦੇ ਹਾਂ, ਖੰਨਾ, ਜਿਹੜਾ ਰਾਜਨੀਤਿਕ ਦ੍ਰਿਸ਼ਟੀ ਨਾਲ ਤਾਂ ਲੁਧਿਆਣਾ ਡਿਸਟ੍ਰਿਕਟ ਹੈ, ਇਹਦੇ ਵਿੱਚ ਨਾਲ ਖੰਨਾ ਤੇ ਜਗਰਾਉਂ ਪਾ ਕੇ ਜਿਹੜੇ ਪੰਜ ਜ਼ਿਲ੍ਹਿਆਂ ਦਾ ਇੱਕ ਵਿਭਾਗ ਹੈ ਬਣਾਉਂਦੇ ਹਾਂ ਅਸੀਂ, ਉਹਦਾ ਵਿਭਾਗ ਪੂਰਨਕਾਲਿਕ ਦੇ ਤੌਰ ਤੇ ਕੰਮ ਦੇਖਦਾ। ਮੈਂ ਤੁਹਾਨੂੰ ਅੱਜ ਦੇ ਕਾਰਜਕ੍ਰਮ ਦੀ ਜਾਣਕਾਰੀ ਦੇ ਰਿਹਾ। ਅਸੀਂ ਇੱਕ ਸਵਦੇਸ਼ੀ ਜਾਗਰਣ ਮੰਚ ਪੂਰੇ ਭਾਰਤ ਵਰਸ਼ 'ਚ ਕੰਮ ਕਰਦਾ, ਉਹਦਾ ਸਵਾਵਲੰਬੀ ਭਾਰਤ ਅਭਿਆਨ, ਜਿਹੜਾ ਐਂਟਰਪ੍ਰਿਨਿਓਰਸ਼ਿਪ ਦੇ ਉੱਤੇ ਕੰਮ ਪੂਰੇ ਦੇਸ਼ ਭਰ ਦੇ ਵਿੱਚ ਇੱਕ ਅਭਿਆਨ ਛੇੜਿਆ, ਤਾਂ ਕਿ ਜਿਹੜੇ ਬੱਚੇ ਹੈ ਅੱਜ ਦੇ ਯੁਵਾ ਬੱਚੇ, ਜਿਹੜੇ 37 ਕਰੋੜ ਦੀ ਆਬਾਦੀ ਹੈ, ਉਹ 15 ਸਾਲ ਤੋਂ 29 ਸਾਲ ਦੀ ਆਯੂ ਤੱਕ ਮਤਲਬ don't be a job seeker, they be a job provider। ਇਸ ਇੱਕ ਥੀਮ ਨੂੰ ਲੈ ਕੇ ਕਿ ਸਾਡੇ ਬੱਚੇ ਜੇ ਸ਼ੁਰੂ ਤੋਂ ਹੀ ਸਟਾਰਟਅਪਸ ਬਾਰੇ ਸੋਚਣਾ ਸ਼ੁਰੂ ਕਰਨਗੇ ਤਾਂ ਉਹ ਸਫਲ ਉਦਯਮੀ ਬਣ ਜਾਣਗੇ। ਉਹਦੇ ਨੂੰ ਲੈ ਕੇ ਜੋ ਗਾਈਡੈਂਸ ਚਾਹੀਦੀ ਹੈ ਬੱਚਿਆਂ ਨੂੰ, ਜੋ ਉਹਨਾਂ ਨੂੰ ਸਹਾਇਤਾ ਚਾਹੀਦੀ ਹੈ, ਜੋ ਕੱਲ੍ਹ ਨੂੰ ਸਹਿਯੋਗ ਚਾਹੀਦਾ ਕੰਮ ਨੂੰ ਕਰਨ ਲਈ, ਉਹਨੂੰ ਅਸੀਂ ਇੱਕ ਅੱਜ ਕਾਰਜਕ੍ਰਮ ਕੀਤਾ ਹੈ, ਵਰਲਡ ਐਂਟਰਪ੍ਰਿਨਿਓਰਸ਼ਿਪ ਡੇ ਜਿਹੜਾ ਸੀ 21 ਅਗਸਤ, ਉਹਦੇ ਉਪਲਕਸ਼ ਵਿੱਚ ਅੱਜ ਅਸੀਂ 24 ਤਰੀਕ ਨੂੰ ਇੱਥੇ ਰਾਇਲ ਪੈਰਾਡਾਈਜ਼ 'ਚ ਇਹ ਪ੍ਰੋਗਰਾਮ ਕਰ ਰਹੇ ਹਾਂ। ਔਰ ਇਹਦੇ 'ਚ ਸਕੂਲਾਂ ਦੇ ਬੱਚੇ, ਸਮਾਜ ਚੋਂ ਕੁਝ ਐਡਵੋਕੇਟਸ, ਡਾਕਟਰਸ, ਇੱਦਾਂ ਹੀ ਪ੍ਰੋਫੈਸਰਸ ਔਰ ਆਯੁਰਵੇਦ ਦੇ ਖੇਤਰ ਚੋਂ ਕੁਝ ਲੋਕ, ਐਸੇ ਲੋਕ ਅਸੀਂ ਇੱਥੇ ਬੁਲਾਏ ਹੈ ਔਰ ਸਫਲ ਉਦਯਮੀ ਇੱਥੇ ਆਏ ਹੈ ਜਿਹੜੇ ਬੱਚਿਆਂ ਨੂੰ ਆਪਣੀ ਜਾਣਕਾਰੀ ਦੇਣਗੇ।